ਅੱਜ ਜੋ ਕੱਲ ਇੱਕ ਪੰਜਾਬ ਦਾ ਪੰਜਾਬ ਪੱਖੀ ਬਜਟ, ਲੋਕ ਪੱਖੀ budget, without any imposing tax budget ਜਿਹੜਾ ਉਹ ਪੰਜਾਬ ਦਾ ਪੇਸ਼ ਹੋਇਆ, ਉਹਦੇ ਵਿੱਚ ਬਹਿਸ ਕਰਨ ਤੋਂ ਕਾਂਗਰਸ ਪਾਰਟੀ ਇੰਟੈਂਸ਼ਨਲੀ ਭੱਜ ਰਹੀ ਆ, ਜਾਣਬੁੱਝ ਕੇ ਭੱਜ ਰਹੀ ਆ, ਕਿਉਂਕਿ ਇਹਨਾਂ ਕੋਲ ਇੱਕ ਵੀ ਤੱਥ ਨਹੀਂ ਬੋਲਣ ਦੇ ਲਈ।
ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਸੀਟਾਂ ਤੇ ਬੈਠਣ।
ਇਹਨਾਂ ਨੂੰ ਕਿਉਂਕਿ ਇਸੇ ਗੱਲ ਕਰਕੇ ਵਾਕਆਊਟ ਕਰ ਰਹੇ ਨੇ, ਕੋਈ ਨਾ ਕੋਈ ਬਹਾਨਾ ਭਾਲਦੇ ਸੀ। ਇੱਕ ਵੀ ਲਾਈਨ ਜਿਹੜੀ ਆ ਉਹ ਬਜਟ ਦੀ ਅਪੋਜ਼ ਨਹੀਂ ਕਰ ਸਕੇ, ਇੱਕ ਵੀ ਲਾਈਨ ਤੇ ਇਹਨਾਂ ਕੋਲੇ ਬੋਲਣ ਲਈ ਕੋਈ ਮਟੀਰੀਅਲ ਹੈ ਨਹੀਂ। ਇਸੇ ਕਰਕੇ ਇਹ ਜਿਹੜੇ ਅੱਜ ਵਾਕਆਊਟ ਕਰਕੇ ਭੱਜ ਰਹੇ। ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ, ਆ ਕੇ ਬਜਟ ਤੇ ਬਹਿਸ ਕਰੋ। ਜੇ ਸਾਡੇ 'ਚ ਕੋਈ ਖਾਮੀਆਂ ਨਾ ਦੱਸੋ, ਅਸੀਂ ਦੂਰ ਕਰਾਂਗੇ। ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ, ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਹਿ ਕੇ ਭੱਜ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਭੱਜ ਗਏ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਮਿਸਲੀਡ ਕਰਦੀ ਆ, ਹਮੇਸ਼ਾ ਹੀ ਝੂਠ ਬੋਲਦੀ ਆ। ਉਹਦਾ ਪਰਿਣਾਮ ਸਭ ਦੇ ਸਾਹਮਣੇ ਆਗਾ। ਆਪਣੀ ਗੱਲ ਬੋਲਦੇ ਨੇ, ਬਾਅਦ 'ਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਆਈ ਸੀ ਤਾਂ ਭਾਈ 75 ਸਾਲ ਤੋਂ ਪਾਰਟੀ ਦਾ ਕਿਹਦਾ ਰਾਜ ਰਿਹਾ ਦੇਸ਼ ਦੇ ਅੰਦਰ? ਸਪੀਕਰ ਸਾਹਿਬ, ਕਿਹਦਾ ਰਾਜ ਰਿਹਾਗਾ? ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈ ਆ ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾਗਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਦੋ ਸਟੇਟਾਂ ਦੇ ਅੰਦਰ, ਚਾਹੇ ਦਿੱਲੀ ਹੈ ਚਾਹੇ ਪੰਜਾਬ ਆ, ਦੋਨੇ ਸਟੇਟਾਂ ਦੇ ਅੰਦਰ ਅੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਹੈ। ਅੱਜ ਹਰ ਆਫਿਸ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲੱਗੀ ਹੋਈ ਆ। ਇਹ ਪੂਰਾ ਦੇਸ਼ ਜਾਣਦਾਗਾ। ਸਾਰੇ ਅਪਮਾਨ ਕਰਦੇ ਨੇਗੇ, ਇਹਨਾਂ ਲੋਕਾਂ ਨੇ ਅਪਮਾਨ ਕੀਤਾਗਾ। ਅੱਜ ਮੋਹਾਲੀ ਦੇ ਕੌਮਾਂਤਰੀ ਏਅਰਪੋਰਟ ਦੇ ਉੱਤੇ, ਕੌਮਾਂਤਰੀ ਏਅਰਪੋਰਟ ਦੇ ਉੱਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਆਦਮ ਕੱਦ ਬੁੱਤ ਕਿਹਨੇ ਲਾਇਆਗਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆਗਾ। ਸਰ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜੇ ਮੈਡੀਕਲ ਕਾਲਜ ਬਣਨ ਜਾ ਰਿਹਾ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣਨ ਜਾ ਰਿਹਾ ਹੈਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਸਿਰਫ ਔਰ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੀ ਆ, ਪਰ ਲੇਕਿਨ ਅਸਲੀਅਤ ਦੇ ਵਿੱਚ ਕੁਝ ਕਰਨਾ ਨਹੀਂ ਚਾਹੁੰਦੀ। ਬਾਜਵਾ ਸਾਹਿਬ 5 ਸਾਲ ਲੋਕ ਸਭਾ, 6 ਸਾਲ ਰਾਜ ਸਭਾ ਔਰ 2-3 ਵਾਰ ਐਮਐਲਏ ਚੁਣੇ ਗਏ ਨੇ, ਇਹਨਾਂ ਦੀ ਫੈਮਿਲੀ ਦੇ ਮੈਂਬਰ ਚੁਣੇ ਗਏ ਨੇਗੇ। ਕਦੇ ਅੱਜ ਤੋਂ ਪਹਿਲਾਂ ਇਹਨਾਂ ਨੇ ਸਿੰਗਲ ਲਾਈਨ, ਪੂਰੇ ਰਿਕਾਰਡ ਚੈੱਕ ਕਰਕੇ ਦੇਖ ਲਓ, ਸਿੰਗਲ ਲਾਈਨ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਬੋਲੀ ਹੋਵੇ?
ਜਦੋਂ ਇਹਨਾਂ ਦੀ ਸਰਕਾਰ ਸੀ, ਕਦੇ ਕਿਉਂ ਨਹੀਂ ਜਿਹੜਾ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਾਇਆ? ਕਦੇ ਕਿਉਂ ਨਹੀਂ ਉਹਨਾਂ ਦੇ ਨਾਂ ਤੇ ਪੰਜਾਬ ਦੇ ਅੰਦਰ ਇੱਕ ਵੀ ਕੋਈ ਕਾਲਜ ਖੋਲ੍ਹਿਆ, ਇੱਕ ਵੀ ਕੋਈ ਯਾਦਗਾਰ ਬਣਾਈ? ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿਹੜਾ ਹੈਗਾ ਲਾਈਕ ਨਹੀਂ ਕਰਦੀ, ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਆ। ਇਕੱਲੀ ਆਮ ਆਦਮੀ ਪਾਰਟੀ ਹੈ ਦੇਸ਼ ਦੇ ਅੰਦਰ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਹਮੇਸ਼ਾ ਹੀ ਸਨਮਾਨ ਕਰਦੀ ਆ। ਔਰ ਡੇ 1 ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਨੇਗੇ। ਬਿਲਕੁਲ ਅਸੀਂ ਉਹਨਾਂ ਦੀ ਸੋਚ ਘਰ ਘਰ ਲੈ ਕੇ ਜਾ ਰਹੇ ਹਾਂ। ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਹੁੰਦਾਗਾ ਜਾਂ ਜਨਮ ਦਿਵਸ ਹੁੰਦਾਗਾ, ਅਸੀਂ ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਹਰਜੋਤ ਬੈਂਸ ਜੀ ਬੈਠੇ ਨੇਗੇ, ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਸਾਰੇ ਸਕੂਲਾਂ ਦੇ ਅੰਦਰ ਇਹ ਖੁਦ ਜਾ ਕੇ ਫੰਕਸ਼ਨ ਕਰਾਉਂਦੇ ਨੇ, ਮੈਂ ਦੇਖਿਆਗਾ। ਖੁਦ ਆਮ ਆਦਮੀ ਪਾਰਟੀ ਨੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਸਰ, ਤੁਹਾਨੂੰ ਵੀ ਪਤਾ, ਤੁਸੀਂ ਸਾਰੇ, ਆਪਾਂ ਸਾਰੇ ਜਾ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਆਪਾਂ ਸਾਰਿਆਂ ਨੇ ਸਹੁੰ ਖਾਧੀ ਸੀ ਕਿ ਪੰਜਾਬ ਚੋਂ ਕਰਪਸ਼ਨ ਖਤਮ ਕਰਨੀ ਆ, ਪੰਜਾਬ ਚੋਂ ਨਸ਼ਾ ਖਤਮ ਕਰਨਾਗਾ। ਹੁਣ ਜਦੋਂ ਪੰਜਾਬ 'ਚ ਕਰਪਸ਼ਨ ਖਤਮ ਹੋ ਰਹੀ ਆ, ਜਦੋਂ ਪੰਜਾਬ 'ਚੋਂ ਨਸ਼ਾ ਖਤਮ ਹੋ ਰਿਹਾ, ਜਦੋਂ ਪੰਜਾਬ 'ਚ ਮਾਫੀਆ ਰਾਜ ਜਿਹੜਾ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਿਹੜਾ ਅਕਾਲੀ ਦਲ ਬੀਜੇਪੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਦੋਂ ਹੁਣ ਦਮ ਤੋੜਦਾ ਨਜ਼ਰ ਆ ਰਿਹਾ, ਸਾਰੇ ਮਗਰਮੱਛ ਦੇ ਹੰਝੂ ਤੇ ਬਹਾ ਰਹੇ ਨੇ। ਹੁਣ ਇਹ ਰੋ ਰਹੇ ਨੇ ਕਿ ਇਹਨਾਂ ਵੱਲੋਂ ਪੈਦਾ ਕੀਤਾ ਮਾਫੀਆ ਜਿਹੜਾ ਅੱਜ ਉਹ ਪੰਜਾਬ 'ਚ ਖਤਮ ਕਿਉਂ ਹੋ ਰਿਹਾ? ਅੱਜ ਇਹ ਪੰਜਾਬ ਦੇ ਅੰਦਰ ਸ਼ਰਾਬ ਮਾਫੀਆ ਖਤਮ ਹੋਇਆ ਸਪੀਕਰ ਸਾਹਿਬ, ਤਾਂ ਦੁੱਖ ਕਿਹਨੂੰ ਲੱਗ ਰਿਹਾ? ਉਹ ਕਾਂਗਰਸੀਆਂ ਨੂੰ ਲੱਗ ਰਿਹਾ। ਅੱਜ ਦੁੱਖ ਕਿਹਨੂੰ ਲੱਗ ਰਿਹਾ? ਅਕਾਲੀ ਦਲ ਬੀਜੇਪੀ ਵਾਲਿਆਂ ਨੂੰ ਲੱਗ ਰਿਹਾ ਹੈਗਾ। ਮੈਂ ਬੜੇ ਰਿਕਾਰਡ ਨਾਲ ਕਹਿ ਸਕਦਾ, ਮੇਰੇ ਕੋਲ ਰਿਕਾਰਡ ਆ, ਮੈਂ ਲੈ ਕੇ ਆਇਆ ਅੱਜ ਪੂਰਾ, ਕਿ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬੀਜੇਪੀ ਦੇ ਸਮੇਂ ਪੰਜਾਬ ਦੇ ਅੰਦਰ ਲਗਭਗ 400 ਕਰੋੜ ਰੁਪਏ ਦਾ ਸ਼ਰਾਬ ਦਾ ਘਪਲਾ ਹੋਇਆ ਸੀ। ਮੇਰੇ ਕੋਲ ਰਿਕਾਰਡ ਆ ਸਰ, ਜਦੋਂ ਰਿਪਲਾਈ ਬੋਲਣਗੇ ਤਾਂ ਮੈਂ ਰਿਪਲਾਈ ਦਊਂਗਾ ਹਰ ਗੱਲ ਦਾ। ਕਦੋਂ ਇਹਨਾਂ ਦੇ ਸਮੇਂ ਕਿੰਨੇ ਕਿੰਨੇ, ਜਿਹੜੀ ਕੱਲ 2 ਦਿਨ ਪਹਿਲਾਂ ਤੁਸੀਂ ਸਦਨ ਦੇ ਅੰਦਰ ਰਿਪੋਰਟ ਰੱਖੀ ਆ ਸੀਏਜੀ ਦੀ, ਕਿਸ ਤਰ੍ਹਾਂ ਉਹਨਾਂ ਦੇ ਸਮੇਂ, ਕਾਂਗਰਸੀਆਂ ਦੇ ਸਮੇਂ ਮੈਡੀਕਲ ਜਿਹੜੇ ਸਹੂਲਤਾਂ ਨੇ, ਉਹਨਾਂ ਦਾ ਹਾਲਾਤ ਕੀ ਸੀ ਪੰਜਾਬ ਦੇ ਅੰਦਰ, ਕਿਵੇਂ ਉਹਨਾਂ ਦੇ ਸਮੇਂ ਦੇ ਉੱਤੇ ਘਪਲੇ ਵੱਡੇ ਪੱਧਰ ਤੇ ਹੋਏ ਨੇਗੇ। ਸੋ ਉਹਨਾਂ ਸਾਰੀਆਂ ਗੱਲਾਂ ਨੂੰ ਸਹਿਣ ਦੀ ਬਜਾਏ ਇਹ ਕੋਈ ਨਾ ਕੋਈ ਬਹਾਨਾ ਬਣਾ ਕੇ ਵਾਕਆਊਟ ਕਰ ਦਿੰਦੇ ਨੇ। ਸੋ ਮੈਂ ਸਮਝਦਾ ਇਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਨੂੰ ਹਾਊਸ ਚੋਂ ਮਾਫੀ ਮੰਗਣੀ ਚਾਹੀਦੀ ਆ, ਸਮੁੱਚੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ। ਇਹ ਸਾਡੇ ਗੁਰੂ ਸਾਹਿਬਾਨ ਨੂੰ ਵੀ ਨਹੀਂ ਛੱਡਦੇ, ਸਾਡੇ ਸੰਤਾਂ ਨੂੰ ਵੀ ਨਹੀਂ ਛੱਡਦੇ, ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨਾਂ ਦੀ ਸੇਵਾ ਕੀਤੀ ਆ ਉਹਨਾਂ ਨੂੰ ਵੀ ਨਹੀਂ ਬਖਸ਼ਦੇ। ਇਹ ਸਿਰਫ ਇਹ ਚਾਹੁੰਦੇ ਨੇ ਕਿ ਅਸੀਂ ਵੋਟਾਂ ਲੈ ਕੇ ਜਿੱਤ ਜਾਈਏ, ਕੋਈ ਨਾ ਕੋਈ ਤਰੀਕਾ ਅਪਣਾ ਲਈਏ। ਸੋ ਪੰਜਾਬ ਜਾਣਦਾ, ਪੰਜਾਬ ਦੇਖ ਰਿਹਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ, ਹਮੇਸ਼ਾ ਹੀ ਜਿਹੜਾ ਹੈਗਾ ਸਾਡੇ ਧਰਮ ਦੇ ਨਾਲ ਖਿਲਵਾੜ ਕੀਤਾ ਗਿਆ, ਪੰਜਾਬ ਦੇ ਨਾਲ ਖਿਲਵਾੜ ਕੀਤਾ ਗਿਆ। ਸੋ ਮੈਂ ਤਾਂ ਸਪੀਕਰ ਸਾਹਿਬ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਕਾਂਗਰਸ ਪਾਰਟੀ ਦੇ ਸਾਰੇ ਜਿਨ੍ਹਾਂ ਨੇ ਵੀ ਇਹ ਜਿਹੜੀ ਸ਼ਬਦ ਬੋਲੇ ਨੇਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਜਿਹੜੇ ਅਪਮਾਨ ਕਰਦੇ ਨੇ ਸਾਡੇ ਸੰਤਾਂ ਦਾ, ਸਾਡੀ ਆਈਡੀਓਲੋਜੀ ਦਾ ਅਪਮਾਨ ਕਰਦੇ ਨੇ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ।